ਰੈਡੀ? ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਇੱਕ ਇਨਫੋਰਮੇਟਿਵ ਵੀਡੀਓ ਲੈ ਕੇ ਆਇਆ ਹਾਂ ਉਹਨਾਂ ਲਈ ਜਿਹੜੇ ਸਟੂਡੈਂਟਸ ਨੇ UK ਵਿੱਚ ਸਪਾਊਸ ਵੀਜ਼ੇ ਤੇ ਨੇ ਤੇ ਜਾਂ ਫਿਰ ਇੰਡੀਆ ਤੋਂ ਇੱਥੇ ਆਉਣ ਦੀ ਸੋਚ ਰਹੇ ਨੇ। ਤੇ ਜਿਹਨੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਮੈਂ ਦੱਸ ਦਿੰਦਾ, ਮੈਂ ਇੱਥੇ ਆਰਮੀ ਵਿੱਚ ਸਰਵ ਕਰ ਰਿਹਾ। ਇਸੇ ਲਈ ਮੈਂ ਤੁਹਾਡੇ ਲਈ ਇਹ ਵੀਡੀਓ ਜਿਹੜੀ ਆ, ਆਰਮੀ ਦੇ ਰਿਲੇਟਡ ਇਨਫੋਰਮੇਸ਼ਨ ਆ, ਉਹਦੇ ਬੇਸ ਤੇ ਇਹ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਇਆ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਸਟੂਡੈਂਟਸ ਨੇ ਉਹ ਬ੍ਰਿਟਿਸ਼ ਆਰਮੀ ਜੁਆਇਨ ਕਰ ਸਕਦੇ ਨੇ ਤੇ ਜਿਹੜੇ ਸਪਾਊਸ ਵੀਜ਼ੇ ਤੇ ਨੇ ਉਹ ਵੀ ਕਰ ਸਕਦੇ ਨੇ, ਜਾਂ ਜਿਹੜੇ ਇੰਡੀਆ ਬੈਠੇ ਨੇ ਇੱਥੇ ਆਉਣ ਦੀ ਸੋਚ ਰਹੇ ਨੇ ਉਹ ਵੀ ਬ੍ਰਿਟਿਸ਼ ਆਰਮੀ ਜੁਆਇਨ ਕਰ ਸਕਦੇ ਨੇ। ਕਿਉਂ ਕਰ ਸਕਦੇ ਨੇ? ਕਿਉਂਕਿ ਇੱਕ ਵੀਕ ਲਈ ਰਿਕਰੂਟਮੈਂਟ ਜਿਹੜੀ ਆ ਉਹ ਖੁੱਲ੍ਹੀ ਆ। ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ, ਪਹਿਲਾ ਰੂਲ ਸੀਗਾ ਕਿ ਸਟੂਡੈਂਟਸ ਤਾਈਓ ਜੁਆਇਨ ਕਰ ਸਕਦੇ ਸੀਗੇ ਜੇ ਉਹ UK ਵਿੱਚ 3 ਸਾਲ ਜਾਂ 5 ਸਾਲ ਦੀ ਰੈਜ਼ੀਡੈਂਸੀ ਪੂਰੀ ਕਰਨ। ਬਟ ਹੁਣ ਇੱਕ ਰੂਲ ਚੇਂਜ ਹੋਇਆ ਆ, ਬਟ ਇਹ ਲਿਮਿਟਿਡ ਟਾਈਮ ਲਈ ਹੋਇਆ ਆ ਕਿ ਜਿਹੜੇ ਸਟੂਡੈਂਟਸ ਆ ਇਹ ਜੌਬ ਬ੍ਰਿਟਿਸ਼ ਆਰਮੀ ਵਿੱਚ ਅਪਲਾਈ ਕਰ ਸਕਦੇ ਨੇ। ਬ੍ਰਿਟਿਸ਼ ਆਰਮੀ ਦੀ ਰਿਕਰੂਟਮੈਂਟ ਦੀ ਇੱਕ ਵੀਕ ਦੀ ਵਿੰਡੋ ਖੁੱਲ੍ਹੀ ਹੈ ਨੈਕਸਟ ਵੀਕ ਮੰਡੇ ਤੋਂ, 19 ਅਗਸਤ ਤੋਂ ਸਵੇਰੇ 7 ਵਜੇ, ਤੇ ਇੱਕ ਵੀਕ ਮਤਲਬ 26, 25, 26 ਅਗਸਤ ਤੱਕ। ਤੇ ਪਲੀਜ਼ ਇਹ ਜਿਹੜੀ ਵੀਡੀਓ ਹੈ ਤੁਸੀਂ ਜਿਹੜੇ ਇੱਥੇ ਸਟੂਡੈਂਟਸ ਤੁਹਾਨੂੰ ਜਾਣਦੇ ਨੇ ਉਹਨਾਂ ਤੱਕ ਪਹੁੰਚਦੀ ਕਰੋ ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ। ਤੇ ਆਪਾਂ ਮੇਨ ਚੀਜ਼ਾਂ ਤੁਹਾਨੂੰ ਦੱਸ ਦਿੰਦੇ ਆ ਕੀ ਕੀ ਰਿਕੁਆਇਰਮੈਂਟ ਹੈ ਤੇ ਕਿਹੜੇ ਕਿਹੜੇ ਜੌਬ ਰੋਲਸ ਵਿੱਚ ਸਟੂਡੈਂਟ ਅਪਲਾਈ ਕਰ ਸਕਦੇ ਆ। ਆਹ ਕੁਝ ਕੁ ਜੌਬ ਰੋਲਸ ਨੇ, ਜਿੱਦਾਂ ਕਿ ਮਿਊਜ਼ੀਸ਼ੀਅਨਸ ਹੋ ਗਏ, ਰਾਇਲ ਇੰਜੀਨੀਅਰਸ, ਮੈਕੈਨੀਕਲ ਇੰਜੀਨੀਅਰਸ ਹੋ ਗਏ ਜਾਂ ਟੈਕਨੀਸ਼ੀਅਨ ਟ੍ਰੇਡਸ ਹੋ ਗਏ ਤੇ ਜਾਂ ਫਿਰ ਪੈਰਾ ਕਮਾਂਡੋ ਹੋ ਗਈ। ਉਹਦੇ ਵਿੱਚ ਤੁਸੀਂ ਜੌਬ ਰੋਲਸ ਚਾਰ ਜਾਂ ਪੰਜ ਨੇ, ਇਸ ਕਰਕੇ ਇਹਨਾਂ ਜੌਬ ਰੋਲਸ ਵਿੱਚ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਦੂਜੀ ਮੇਨ ਗੱਲ ਜਿਹੜੀ ਹੈਗੀ ਆ, ਤੁਹਾਡਾ ਇੱਥੇ ਕੋਈ ਸਪਾਂਸਰ ਹੋਣਾ ਚਾਹੀਦਾ ਹੈ ਜਿਹੜਾ ਇੱਥੇ ਬ੍ਰਿਟਿਸ਼ ਆਰਮੀ ਵਿੱਚ ਕੰਮ ਕਰ ਰਿਹਾ ਆ। ਤੇ ਜੇ ਤੁਹਾਡਾ ਕੋਈ ਯਾਰ ਮਿੱਤਰ ਸੱਜਣ ਹੈਗਾ ਆ ਆਰਮੀ ਵਿੱਚ, ਤੁਸੀਂ ਜਾਣਦੇ ਹੋ, ਤਾਂ ਪਲੀਜ਼ ਉਹਨਾਂ ਵੀ ਕੰਟੈਕਟ ਕਰੋ ਕਿ ਉਹ ਤੁਹਾਨੂੰ ਸਪਾਂਸਰ ਕਰ ਸਕੇ ਤੇ ਤੁਸੀਂ ਇਹ ਜਿਹੜੀ ਜੌਬ ਆ, ਅਪੋਰਚੁਨਿਟੀ ਖੁੱਲ੍ਹੀ ਹੋਈ ਆ, ਤੇ ਤੁਸੀਂ ਇਹ ਜੌਬਸ ਵਿੱਚ ਅਪਲਾਈ ਕਰ ਸਕੋ। ਤੇ ਮੇਕ ਸ਼ੋਰ, ਯਾਦ ਰੱਖੋ date 19th of August, next Monday, ਇੱਕ ਵੀਕ ਲਈ ਵਿੰਡੋ ਖੁੱਲ੍ਹੀ ਆ। ਅਪਲਾਈ ਕਰੋ ਬ੍ਰਿਟਿਸ਼ ਆਰਮੀ ਵਿੱਚ। ਜੇ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ ਤਾਂ ਪਲੀਜ਼ ਕਮੈਂਟ ਕਰੋ। I would be more than happy to help you guys. ਇੱਕ ਦੋ ਚੀਜ਼ਾਂ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਆ ਤੇ ਰਿਕੁਆਇਰਮੈਂਟਸ ਕੀ ਕੀ ਨੇ। ਜਿਹੜਾ ਏਜ ਫੈਕਟਰ ਆ, ਮਿਨੀਮਮ ਮੇਰੇ ਖਿਆਲ ਨਾਲ 16 ਜਾਂ 17 ਆ ਤੇ ਮੈਕਸਿਮਮ ਤੁਹਾਡੀ 36 ਸਾਲ, 36 ਇਅਰਸ। ਉਹ ਤੋਂ ਪਹਿਲਾਂ ਪਹਿਲਾਂ ਤੁਹਾਡੀ ਐਪਲੀਕੇਸ਼ਨ ਲੱਗਣੀ ਚਾਹੀਦੀ ਆ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਟੂਡੈਂਟਸ ਨੂੰ ਇੱਥੇ ਬਹੁਤ ਜ਼ਿਆਦਾ ਡਿਫੀਕਲਟੀਜ਼ ਫੇਸ ਕਰਨੀਆਂ ਪੈਂਦੀਆਂ ਨੇ, ਇਸ ਕਰਕੇ ਉਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਅਪੋਰਚੁਨਿਟੀ ਆ ਕਿ ਉਹ ਰਿਕਰੂਟਮੈਂਟ ਪ੍ਰੋਸੈਸ ਵਿੱਚ ਅਪਲਾਈ ਕਰੋ। ਤੇ ਮੇਨ ਗੱਲ, ਤੁਹਾਡਾ ਜਿਹੜਾ ਵੀਜ਼ਾ ਇਸ਼ੂ ਆ ਉਹ ਕਲੀਅਰ ਹੋ ਜਾਊਗਾ, ਤੁਹਾਨੂੰ ਐਗਜ਼ੈਂਪਟ ਵੀਜ਼ਾ ਮਿਲ ਜਾਊਗਾ ਤੇ ਵਿਦਇਨ 4, 5, 5 ਸਾਲ ਦੇ ਵਿੱਚ ਵਿੱਚ ਤੁਹਾਨੂੰ ਬ੍ਰਿਟਿਸ਼ ਪਾਸਪੋਰਟ ਮਿਲ ਜਾਊਗਾ। ਤੇ ਕੋਈ ਤੁਹਾਨੂੰ ਪੈਸੇ ਐਕਸਟਰਾ ਖਰਚਣ ਦੀ ਨਹੀਂ ਲੋੜ ਹੈਗੀ, ਜਾਂ ਤੁਹਾਨੂੰ ਕੋਈ ਕਹੂਗਾ ਕਿ ਇੰਨੇ ਪੈਸੇ ਦੇ ਦਿਓ ਅਸੀਂ ਕਰਵਾ ਦਾਂਗੇ, ਸਾਰਾ ਕੁਝ ਝੂਠ ਆ। ਮੇਨ ਗੱਲ ਹੈਗੀ ਆ ਤੁਹਾਡਾ ਸਪਾਂਸਰ ਹੋਣਾ ਚਾਹੀਦਾ ਆ ਜਿਹੜਾ ਇੱਥੇ ਤੁਹਾਡਾ ਸਰਵ ਕਰਦਾ ਪਿਆ ਆਰਮੀ ਵਿੱਚ।
ਪਲੀਜ਼ ਮੇਕ ਸ਼ੋਰ ਤੁਸੀਂ ਆ ਵੀਡੀਓ ਜਿਹੜੇ ਸਟੂਡੈਂਟਸ ਨੇ ਉਹਨਾਂ ਤੱਕ ਪਹੁੰਚਦੀ ਕਰੋ, ਤੇ ਤਾਂ ਕਿ ਕਿਸੇ 10-15 ਲੋਕ ਵੀ ਜੇ ਅਪਲਾਈ ਕਰਦੇ ਨੇ ਤੇ 10 5-10 ਜਣਿਆਂ ਦੀ ਵੀ ਸਿਲੈਕਸ਼ਨ ਹੁੰਦੀ ਹੈ ਤੇ ਉਹਨਾਂ ਦਾ ਫਿਊਚਰ ਬਣੂਗਾ ਤੇ ਉਹਨਾਂ ਦਾ ਫਾਇਦਾ ਹੀ ਹੋਊਗਾ। ਤੇ ਪਲੀਜ਼ ਸ਼ੇਅਰ ਕਰੋ ਵੀਡੀਓ। ਤੇ if you guys need any help, ਜੇ ਕੋਈ ਵੀ ਤੁਹਾਨੂੰ ਹੈਲਪ ਚਾਹੀਦੀ ਹੈ ਤੇ ਕਮੈਂਟਸ ਵਿੱਚ ਤੁਸੀਂ ਕੁਐਸਚਨਸ ਪੁੱਟ ਕਰ ਸਕਦੇ ਹੋ। ਤੇ please do share this video ਤਾਂ ਕਿ ਸਟੂਡੈਂਟਸ ਦਾ ਜਿਹੜਾ ਫਾਇਦਾ ਹੋ ਸਕੇ। ਤੇ any questions, please ask. Till then, bye bye, ਸਤਿ ਸ਼੍ਰੀ ਅਕਾਲ।